ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਈ ਤਾਜੀ ਸੂਈ ਵੀ ਹੈ, ਇੱਕ ਤੋਕੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਨੀਲਾ ਸਿੰਘ, ਪਿੰਡ ਢਿਲਵਾਂ,
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਤਪਾ ਹੀ ਰਹਿ
ਨੇੜੇ ਤਪਾ, ਆਲੀ ਕੇ ਨੇੜੇ ਰਹਿ ਜਾਂਦਾ ਡਾਕਟਰ।
ਆਲੀ ਕਿਆਂ ਦੇ ਆਪਣੇ ਨੇੜੇ ਹੀ ਆ ਜਾਂਦੇ ਨਾ, ਕੋਠੇ ਵੱਜਦੇ ਆ ਨਾ, ਵਾਦੀਆਂ ਵਾਲੇ ਕੋਠੇ ਵੱਜਦੇ।
ਹਾਂ, ਇਹ 3 ਕਿੱਲੇ ਕੋਠੇ ਵੱਜਦੇ ਬਾਦੀਆਂ, ਨੇੜੇ ਨਵੋਦਿਆ ਸਕੂਲ ਆ ਜਾਂਦਾ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
82642 26630।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਪਹਿਲਾਂ ਡਾਕਟਰ, ਤੇ ਇਹ ਪਹਿਲਾਂ ਬੋਲੀ ਡਾਕਟਰ, ਪਹਿਲਾ ਸੂਆ ਸੂਈ ਵੀ ਆਪਣੇ ਕੋਲ ਘਰ ਦੀ ਹੋਈ ਆ।
ਠੀਕ ਹੈ ਬਾਈ।
ਹਾਂ, ਬੱਸੀ ਪਾਲਕੂ ਬੱਸੀ ਬਣਾ ਚੰਗੀ ਆ। ਦੁੱਧ ਇਹ ਥੱਲੇ ਹੈਗਾ 4-5 ਲੀਟਰ ਹੀ।
ਠੀਕ ਆ।
ਤੇ 15 ਦਿਨ ਟੀਕਾ ਭਰਨ ਹੋ ਗਏ, ਪਹਿਲਾਂ ਬੋਲੀ ਨੀ ਡਾਕਟਰ ਇਹ।
ਠੀਕ ਆ।
ਤੇ ਹੁਣੀ ਬੋਲੀ ਸੀ 17-18 ਦਿਨ ਹੋ ਗਏ, 20 ਦਿਨ ਹੋਣ ਵਾਲੇ ਟੀਕਾ ਭਰਾਏ ਨੂੰ ਇਹਦੇ।
ਠੀਕ ਆ ਬਾਈ।
ਹਾਂ, ਬੈੜ ਦਾ ਹਾਂ ਮੂੰਹ ਮਾ ਬਹੁਤ ਸੋਹਣਾ।
ਸਨੱਖ ਬਣਾ ਬਹੁਤ ਆ ਯਾਰ ਹਨਾ ਬੈੜ ਚ।
80,000 ਦੀ ਬੈੜ ਆ ਇਹ ਕਿਤੇ ਹੈਗੀ ਮੂਹਰੇ, ਬਹੁਤ ਰੁਪਈਆਂ ਦੀ ਆ।
ਠੀਕ ਆ ਬਾਈ। ਫੇਸ ਬੜਾ ਚੰਗਾ, ਕੱਦ ਬੁੱਤ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ।
ਹਾਂ ਹਾਂ, ਰੰਗ ਰੰਗ ਬਹੁਤ ਸੋਹਣਾ, ਕੱਦ ਕੁੱਦ ਬਹੁਤ ਆ ਡਾਕਟਰ।
ਬੱਚੀ ਪਾਲਣ ਨਾਲੋਂ ਠੀਕ ਆ ਫਿਰ ਵੀ ਹਨਾ, ਕਿਉਂ ਬੱਚੀ ਹੋਈ ਆ ਮੰਨ ਕੇ ਚੱਲ ਹਨਾ, ਪਹਿਲਾ ਸੂਆ ਬੈੜ ਆਂਗਾ ਕੀ।
ਬੱਚੀ ਪਾਲਣ ਨੂੰ ਚੰਗੀ ਆ। ਹਾਂ ਹਾਂ, ਮੈਂ ਖਰਚਾ ਤੋੜਦੀ ਆ।
ਹਾਂ, 4 ਲੀਟਰ ਦੁੱਧ ਬਾਈ ਨੇ ਦੱਸਿਆ ਹੈਗਾ।
ਤੇ ਬੱਚੀ ਹਾਂ 4-5 ਲੀਟਰ ਦੁੱਧ ਹੈਗਾ।
ਫਰੰਟ ਫਰੰਟ ਚੰਗਾ, ਫੇਸ ਬੜਾ ਚੰਗਾ ਕਰਮ ਵਾਲੀ ਦਾ, ਫੇਸ ਦੇਖੋ। 15 ਦਿਨ ਹੋ ਗਏ ਬਾਈ ਸੀਮਨ ਲਵਾਏ, 18।
18 ਦਿਨ ਹੋ ਗਏ ਡਾਕਟਰ। ਹਾਂ, 15-18 ਦਿਨ।
ਠੀਕ ਆ ਬਾਈ, ਫੇਸ ਦੇਖੋ, ਫੇਸ ਬੜਾ ਚੰਗਾ।
ਪਹਿਲਾਂ ਬੈੜ ਆ। ਜਿਹਨੇ ਬੱਸੀ ਪਾਲਣੀ, ਬੱਸੀ ਪਾਲਣ ਨੂੰ ਚੰਗੀ ਆ।
ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਬਹੁਤ ਚੰਗੀ ਆ ਡਾਕਟਰ, ਜਮਾ ਇੱਕ ਨੰਬਰ।
ਤੇ ਮੁੱਲ ਕੀ ਇਹਦਾ ਜਾਇਜ਼?
ਮੁੱਲ ਡਾਕਟਰ ਵੇਚਣ ਵਾਲਾ 18,000 ਰੁਪਏ ਦਾ।
ਮਾਨਤਾਨ ਹੋ ਜੀ।
ਹਾਂ, ਮਾਨਤਾਨ ਹੋ ਜੂ।
18,000 ਰੁਪਿਆ ਮੁੱਲ ਆ ਬਾਈ। ਬੱਚਿਆਂ ਨਾਲੋਂ ਵੀ ਰੇਟ ਘੱਟ ਆ ਹਨਾ।
ਹਾਂ, ਬੱਸੀ 30-30 ਹਜ਼ਾਰ ਨੂੰ ਬੱਸੀਆਂ ਵੇਚੀ ਜਾਂਦੇ ਲੋਕ।
4 ਕਿਲੋ ਦੁੱਧ ਆ ਬਾਈ, ਤੇ ਨਾਲੇ ਸਾਂਭ ਕੇ ਬੈਠ ਨੇ ਹਨਾ, ਚੰਗੇ ਰੁਪਈਆਂ ਦੀ ਵਿਕਣਾਗਾ।
ਹਾਂ, 80,000 ਦੀ ਬੈੜ ਵਿਕ ਜੂ ਡਾਕਟਰ ਤਿਆਰ ਹੋ ਕੇ।
ਚੰਗੀ ਆ, ਸਾਂਭੀ ਪਲੀ ਆ ਫੁੱਲ। ਤੇ ਅੱਗੇ ਬਾਈ 2 ਨੰਬਰ ਤੇ
ਇਹ ਦੂਜਾ ਸੂਆ ਸੂਈ ਵੀ ਡਾਕਟਰ, ਇਹਨੂੰ ਸੂਈ ਨੂੰ ਹੋ ਗਏ 10-12।
ਕਦੋਂ ਸੂਈ ਆ ਬਾਈ? ਬੱਚਾ ਕੀ ਆ ਬਾਈ?
ਮਗਰ ਬੱਸਾ, ਤੇ ਦੁੱਧ ਹੈਗਾ 13-14 ਕਿਲੋ ਡਾਕਟਰ ਕੰਡੇ ਵਾਲਾ।
ਬੱਚਾ ਬਾਈ। ਦੁੱਧ ਕਿੰਨਾ ਹੁਣ? ਕੰਡੇ ਵਾਲਾ।
ਹਾਂ, ਲੀਟਰ ਵਾਲਾ 15 ਹੀ ਹੋ ਜੂ।
ਠੀਕ ਆ।
ਜਮਾ ਠੰਡੀ ਸੀਲ ਆ, ਚੋਣ ਨੂੰ ਦੋਨੇ ਪਾਸੇ ਬਹਿ ਕੇ ਚਬਾਈ ਹੁੰਦੀ ਆ। ਹੈ ਦੁੱਧ ਰੋਜ਼ ਵੱਧਦੀ ਆ ਡਾਕਟਰ।
ਠੀਕ ਆ ਬਾਈ। ਠੀਕ ਆ।
ਹੁਣ ਐ ਵੀ
ਦੁੱਧ ਬਾਈ ਕਹਿੰਦਾ ਰੋਜ਼ ਵੱਧਦੀ ਆ, ਕੱਦ ਬੁੱਤ ਚੰਗਾ, ਰੰਗ ਰੂਪ ਚੰਗਾ, ਐਰ ਸ਼ਹਿਰ ਚ ਪੈਂਦੀ।
ਹਾਂ ਥੋੜਾ ਜਿਹਾ ਨਾ ਉਹ ਆ ਏਰ ਸਿਰ ਤੇ ਪੈਂਦੀ ਆ ਡਾਕਟਰ।
ਠੀਕ ਹੈ।
ਕੱਦ ਕੁੱਦ ਬਹੁਤ ਆ, ਦੇਖ ਮੋਢੇ ਤੱਕ ਆਉਂਦੀ ਆ ਭੈਣ।
ਸਮੀ ਪਲੀ ਫੁੱਲ ਆ, ਫੇਸ ਦੇਖੋ, ਫੇਸ ਬੜਾ ਪਿਆਰਾ, ਤੋਰਾ ਤਾਰਾ ਚੰਗਾ, ਸਮੀ ਪਲੀ ਫੁੱਲ ਆ ਬਈ, ਰਾਜੀ ਰੂਜੀ ਫੁੱਲ ਆ।
ਹਾਂ, ਲੰਬਾਈ ਲੰਬੂਈ ਬਹੁਤ ਆ। ਹਾਂ,
ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਚਵਾਈ ਚੂਈ ਨੰਬਰ 1 ਆ ਹੈ।
ਚਵਾਈ ਜਮਾ ਇੱਕ ਨੰਬਰ ਆ ਡਾਕਟਰ।
ਬਾਕੀ ਬਈ ਜਿਹੜਾ ਟਾਈਮ ਆ ਸਵੇਰ ਦਾ ਹੀ ਆ, ਟਾਈਮ ਆਪਾਂ ਵੀਡੀਓ 'ਚ ਦੱਸ ਹੀ ਦਿੰਦੇ ਆ ਬਾਈ, ਤੇ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ, ਚੋਈ ਵੀ ਆ ਤੜਕੇ ਦੀ ਹੁਣ
9:32 ਮਿੰਟ ਹੋ ਗਏ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਐਂ ਡਾਕਟਰ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਬਾਤ।
ਕਹਿੰਦੀ ਕੁਛ ਨਹੀਂ ਹੈ ਨਾ, ਠੰਡੀ ਸੀਲ ਫੁੱਲ ਆ ਬਾਈ ਕਹਿੰਦਾ, ਜਿੱਧਰ ਦੀ ਮਰਜ਼ੀ ਬਹਿ ਜਾ।
ਹਾਂ ਹਾਂ, ਧਾਰ ਧੂਰ ਸਾਫ ਆ ਡਾਕਟਰ।
ਚਵਾਈ ਚੰਗੀ ਆ ਲੈ, ਬਿਨਾਂ ਪਸਮਾ ਤੋਂ ਧਾਰਾਂ ਚੈੱਕ ਕਰ ਲਓ ਲੈ, ਕਿਆ ਬਾਤ ਆ।
ਹਾਂ
ਚਵਾਈ ਚੰਗੀ ਆ ਨਾ।
ਹਾਂ, ਚਵਾਈ ਜਮਾ ਇੱਕ ਨੰਬਰ ਆ ਡਾਕਟਰ।
ਠੀਕ ਆ। ਬਾਕੀ ਵੱਡੀ ਗੱਲ ਠੰਡੀ ਸੀਲ ਆ ਲੈ ਬਾਈ, ਨਿਆਣਾ ਪਾ ਨਹੀਂ ਪਾਉਣਾ ਨਾ ਪਾ ਤਾਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ।
ਹਾਂ, ਚੋਣ ਨੂੰ ਸੀ ਦੋਨੇ ਪਾਸੇ ਬਹਿ ਕੇ ਚਵਾਈ ਕਰਾਉਂਦੀ ਆ। ਹਾਂ,
ਫੈਂਟ ਫੁੱਲ, ਗਰਮੀ ਘੱਟ ਮੰਨੂ, ਬਰੀਡ ਜਾਤ ਫੁੱਲ ਚੰਗੀ ਆ। ਮੁੱਲ ਕੀ ਹੈ ਜਾਇਜ਼?
ਮੁੱਲ ਡਾਕਟਰ ਦਾ ਦੇਣ ਲੈਣ 46,000 ਰੁਪਇਆ।
46,000?
ਹਾਂ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦੇ ਬਾਈ।
826422 26630।
ਠੀਕ ਆ ਬਾਈ, ਧੰਨਵਾਦ।